ਇੱਧਰ ਹੋ ਜਾਓ ਥੋੜਾ ਜਿਹਾ ਨਾ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਖਤਰਨਾਕ ਹੈਗੇ ਨੇ ਜਗਾੜੂ ਰੇਹੜੇ।
ਮੈਂ ਸਰਦਾਰ ਕੁਲਦੀਪ ਸਿੰਘ ਜੀ, ਕਲਾਨੌਰ ਤੋਂ ਆਇਆ। ਮੈਂ ਪ੍ਰਧਾਨ ਸਾਹਿਬ ਦੇ ਸੱਦੇ ਤੇ ਆਇਆ ਹਾਂ। ਅਸੀਂ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦਿੱਤਾ ਸੀਗਾ। ਇਹ ਜਿਹੜੇ ਜਗਾੜੂ ਰੇਹੜੀ ਨੇ, ਇਹਦੇ ਨਾਲ ਆਮ ਪਬਲਿਕ ਦਾ ਨੁਕਸਾਨ ਵੀ ਹੁੰਦਾ ਹੈ ਔਰ ਸਾਡੀ ਯੂਨੀਅਨ ਦੇ ਸਾਡੇ ਕਾਰੋਬਾਰ ਵੀ ਇਹਦੇ ਨਾਲ ਠੱਪ ਹੋ ਰਿਹਾ ਹੈ। ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ।
ਇਹ ਕੋਈ ਰਜਿਸਟਰਡ ਵੀ ਹੈਗੇ ਜਾਂ ਨਹੀਂ ਹੈਗੇ?
ਬਿਲਕੁਲ ਨਹੀਂ ਗੇ ਰਜਿਸਟਰ। ਕੋਈ ਤਾਂ ਚੋਰੀ ਵਾਲੇ ਮੋਟਰਸਾਈਕਲ ਵੀ ਉਹਨਾਂ ਕੋਲ ਹੋਣਗੇ ਜ਼ਰੂਰ। ਇਹਨਾਂ ਨੇ ਅਨਆਥਰਾਈਜ਼ਡ ਲੋਡ ਜਿਹੜਾ ਲੱਦਿਆ, ਤੁਸੀਂ ਵੇਖ, ਤੁਹਾਨੂੰ ਫੋਟੋ ਵੀ ਪੇਸ਼ ਕੀਤੀਆਂ ਨੇ, ਤੁਸੀਂ ਵੇਖੇ ਵੀ ਹੈਗੇ ਨੇ। ਬਹੁਤ ਹਾਦਸਿਆਂ ਦੇ ਕਾਰਨ ਵੀ ਇਹ ਬਣਦੇ ਨੇ ਔਰ ਸਾਡੇ ਰੁਜ਼ਗਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਲੱਤ ਨੇ।
ਇਹਨਾਂ ਦਾ ਕੋਈ ਕਾਗਜ਼ ਪੱਤਰ ਹੁੰਦਾ ਵਾ? ਜੇ ਕੋਈ ਐਕਸੀਡੈਂਟ ਹੋ ਜਾਏ ਫਿਰ ਕਿੱਦਾਂ ਫੜਾਂਗੇ ਇਹਨੂੰ?
ਕੁਛ ਨਹੀਂ, ਕਾਗਜ਼ ਪੱਤਰ ਦੀ ਕੋਈ ਸੁਣਵਾਈ ਨਹੀਂ ਹੈਗੀ ਇਹਦੀ। ਇਹ ਪੰਜਾਬ ਸਰਕਾਰ ਨੂੰ ਚਾਹੀਦਾ
ਤੇ ਛੱਡ ਕੇ ਭੱਜ ਜਾਂਦੇ ਆ।
ਜੀ।
ਕੱਲ੍ਹ ਇਕੱਠੇ ਹੋਏ ਹੋ, ਕੀ ਡੀਸੀ ਨੂੰ ਮੰਗ ਪੱਤਰ ਦੇ ਕੇ ਆਏ ਹੋ? ਹਾਂਜੀ।
ਸਭ ਤੋਂ ਪਹਿਲਾਂ ਮੇਰੇ ਵੀਰ ਪੱਤਰਕਾਰ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਹੜੇ ਸਾਡੇ ਵੀਰ ਸਾਡੀ ਗੱਲ ਉੱਪਰ ਪਹੁੰਚਾਉਂਦੇ ਨੇ, ਜਿਨ੍ਹਾਂ ਨੇ ਡੀਸੀ ਤੱਕ ਹੀ ਇਹ ਗੱਲ ਸਾਡੀ ਪਹੁੰਚਾਉਣੀ ਆ ਔਰ ਆਰਟੀਓ ਤੱਕ ਹੀ ਪਹੁੰਚਾਉਣੀ ਆ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਅਸੀਂ ਇਕੱਠੇ ਹੋਏ ਹਾਂ ਇਸ ਕਰਕੇ ਜਿਹੜੇ ਸਾਡੇ ਜਗਾੜੂ ਰੇਹੜੇ ਨੇ, ਤੁਸੀਂ ਦੇਖੀਆਂ ਸਾਡੀਆਂ ਸਾਰੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾਈਆਂ, ਜਿਹੜੇ ਜਗਾੜੂ ਰੇਹੜੇ ਨਜਾਇਜ਼ ਹੀ ਘੁੰਮ ਰਹੇ ਹਨ, ਇਹਨਾਂ ਨੂੰ ਬੰਦ ਕਰਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ।
ਇਹਨਾਂ ਨਾਲ ਕੀ ਨੁਕਸਾਨ ਹੁੰਦਾ ਵਾ?
ਇਹਨਾਂ ਦਾ ਨੁਕਸਾਨ ਤੇ ਇਹ ਸਾਰੇ ਸਾਡੀ ਪੰਜਾਬ ਸਰਕਾਰ ਨੂੰ ਹੀ ਪਤਾ, ਜਿਨ੍ਹਾਂ ਨੇ ਇਹ ਚਾਲੂ ਕੀਤੇ ਆ। ਤੇ ਸਾਰਾ ਜਿਹੜਾ ਕਾਰੋਬਾਰ ਤੇ ਸਾਰਾ ਇਹੀ ਚੁੱਕ ਕੇ ਲੈ ਗਏ ਆ, ਸਾਨੂੰ ਤਾਂ ਕੋਈ ਕੰਮ ਹੀ ਨਹੀਂ ਮਿਲਦਾ। ਇਸ ਕਰਕੇ ਸਾਡਾ ਸਾਰਾ ਨੁਕਸਾਨ ਹੀ ਹੋ ਰਿਹਾ ਇਹਨਾਂ ਦੇ ਕਰਕੇ।
ਇਹ ਹਾਦਸੇ ਦਾ ਕਾਰਨ ਵੀ ਬਣਦਾ ਜੀ ਕੋਈ?
ਹਾਂਜੀ ਹਾਂਜੀ, ਹਾਦਸਿਆਂ ਦਾ ਕਾਰਨ ਵੀ ਬਣਦਾ ਵਾ ਜੀ।
ਇਹਦਾ ਇੱਕ ਵੇਖੋ, ਇਹ ਪੰਜਾਬ ਪੁਲਿਸ ਨੂੰ ਵੀ ਪਤਾ ਕਿ ਜਿਨ੍ਹਾਂ ਦੇ ਵਿੱਚ ਜਗਾੜੂ ਰੇਹੜਾ ਵੱਜਾ, ਇੱਕ ਏਐਸਆਈ ਆ, ਐਸਐਚਓ ਆ, ਉਹਨਾਂ ਦੀ ਗੱਡੀ ਦੇ ਵਿੱਚ ਜਗਾੜੂ ਰੇਹੜਾ ਵੱਜਾ, ਉਹਨੇ ਉਹਨਾਂ ਦੀ ਗੱਡੀ ਤੋੜ ਦਿੱਤੀ ਤੇ ਫਿਰ ਵੀ ਪੁਲਿਸ ਜਿਹੜੀ ਆ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੀ।
ਤੁਹਾਡੀ ਕੀ ਮੰਗ ਆ?
ਸਾਡੀ ਇਹ ਮੰਗ ਹੈ, ਸਾਡੇ ਇਹ ਭਾਈ ਹੋਣੀ ਅੱਗੇ ਤੁਹਾਨੂੰ ਦੱਸਣਗੇ। ਦੱਸੋ ਭਾਈ, ਬੋਲੋ ਜਰਾ।
ਮੈਂ ਜਤਿੰਦਰ ਕੁਮਾਰ, ਬਟਾਲਾ ਯੂਨੀਅਨ ਤੋਂ ਪ੍ਰਧਾਨ।
ਹਾਂਜੀ, ਕੀ ਕਹਿਣਾ ਚਾਹੋਗੇ ਯਾਰ?
ਅਸੀਂ ਕਹਿਣਾ ਚਾਹੁੰਦੇ ਹਾਂ, ਜਗਾੜੂ ਰੇਹੜੇ ਜਿਹੜੇ ਹੈਗੇ ਨਾ ਬੰਦ ਕੀਤੇ ਜਾਣ। ਇੱਕ ਬੰਦੇ ਨੇ 10-10 ਰੇਹੜੀਆਂ ਬਣਾ ਕੇ ਅੱਗੇ ਕਿਰਾਏ ਤੇ ਦਿੱਤੀਆਂ ਹੋਈਆਂ, 20-20 ਫੁੱਟ, 25-25 ਫੁੱਟ ਪਾਈਪਾਂ, 20-20 ਫੁੱਟ ਸਰੀਆ ਇਹ ਲੱਦਦੇ ਆ। ਸਾਡਾ ਕੰਮ ਤਾਂ ਸਾਰਾ ਅਸੀਂ ਤਾਂ ਵੈਸੇ ਹੀ ਨਹੀਂ ਲੱਦਦੇ ਇਹਨਾਂ ਦਾ ਲੰਬਾ, ਸਾਨੂੰ ਕੋਈ ਸਾਟੀ ਨਹੀਂ। ਪਿੱਛੇ ਜੇ ਸਾਨੂੰ ਹੁਕਮ ਆਇਆ ਵੀ ਮਤਲਬ ਕਿ ਇਹ ਸਰੀਆ ਨਹੀਂ ਲੱਦਣਾ 20-20 ਫੁੱਟ ਵਾਲਾ ਆ, ਠੀਕ ਆ ਜੀ, ਇਹ ਲੱਦੀ ਜਾਂਦੇ ਆ, ਇਹਨਾਂ ਨੂੰ ਕੋਈ ਪੁੱਛਗਿੱਛ ਹੀ ਨਹੀਂ। ਇੱਕ ਬੰਦੇ ਨੇ 10-10 ਰੇਹੜੀਆਂ ਜਿਹੜੀਆਂ ਗੱਲ ਲਾਈਆਂ ਨੇ, ਇੱਕ ਕਾਪੀ ਚਲਾਉਂਦਾ ਤੇ 9-10 ਗੱਡੀਆਂ ਇਹਨਾਂ ਬਣਾ ਕੇ ਕਿਰਾਏ ਤੇ ਦਿੱਤੀਆਂ ਹੋਈਆਂ ਨੇ, ਉਹਦਾ ਵੀ ਕਿਰਾਇਆ ਦੇਈ ਜਾਂਦੇ ਆ। ਤੀਸਰਾ ਸੜਕ ਆ ਜਿਹੜਾ, ਮਤਲਬ ਕਿ ਸਾਡੇ ਕੋਲ ਤਾਂ ਕੰਮ ਹੀ ਨਹੀਂ ਕੋਈ, ਅਸੀਂ ਤਾਂ ਮਤਲਬ ਕਿ ਬਿਲਕੁਲ ਫ੍ਰੀ ਬੈਠੇ ਹਾਂ।
ਰੋਟੀ ਖਾ ਕੇ ਆਈਦਾ, ਨਾਲ ਲੈ ਆਈਦੀ ਆ, ਰੋਟੀ ਖਾ ਕੇ ਚੱਲ ਜੀਦਾ ਫਿਰ ਘਰਾਂ ਨੂੰ, ਰਾਤ ਨੂੰ ਖਾ ਲਈਦੀ ਆ।
ਇਹ ਹਾਦਸੇ ਦਾ ਕਾਰਨ ਵੀ ਬਣਦੀ ਹੈ।
ਹਾਦਸਾ ਕਰਨ ਇਹ ਹੈਗਾ 20-20 ਫੁੱਟ ਜਿਹਨੇ ਸਰੀਆ ਲੱਦਣਾ ਇੱਕ ਛੋਟੀ ਜਿਹੀ ਰੇਹੜੀ ਤੇ, ਉਹ ਹਾਦਸਾ ਹੀ ਹਾਦਸਾ ਆ, ਕੋਈ ਉਹਦਾ ਆਪਣੇ ਫਾਇਦਾ ਨਹੀਂ।
ਕੀ ਮੰਗ ਹੈ ਤੁਹਾਡੀ?
ਸਾਡਾ ਮੰਗ ਇਹ ਬੰਦ ਕੀਤੇ ਜਾਣ, ਕਾਰਵਾਈ ਇਹਨਾਂ ਤੇ ਕਰੋ।
ਕੋਈ ਚੋਰੀ ਦੇ ਮੋਟਰਸਾਈਕਲ ਵੀ ਹੈਗੇ ਇਹਦੇ ਵਿੱਚ?
ਮਤਲਬ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬੰਦਾ ਤੇ ਕਾਰਵਾਈ ਹੁੰਦੀ ਹੈ ਨਾ, ਉਹ ਤਕਰੀਬਨ ਜੇਕਰ 100 ਬੰਦੇ ਦੇ ਉਹਦੇ ਵਿੱਚ 95% ਚੋਰੀ ਦੇ ਹੈ।